ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਅਸੀਂ ਅਪਲਾਈ ਕੀਤਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸ਼ੀ ਦੇ ਲਈ ਪਾਕਿਸਤਾਨ ਦੇ ਗੁਰਦੁਆਰਾ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਸੰਗਤ ਨੇ ਜਾਣ ਵਾਸਤੇ ਅਪਲਾਈ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ। ਸਾਨੂੰ ਇੱਕ ਡੇਢ ਮਹੀਨੇ ਬਾਅਦ ਚਿੱਠੀਆਂ ਮਿਲ ਗਈਆਂ ਸੀ। ਉਸ ਤੋਂ ਬਾਅਦ ਕੀ ਕੀ ਪ੍ਰੋਸੈਸ ਹੈ, ਸ਼ੁਰੂ ਤੋਂ ਐਂਡ ਤੱਕ ਤੁਹਾਨੂੰ ਸਾਰਾ ਦੱਸਾਂਗੇ ਅਤੇ ਜਦੋਂ ਸੰਗਤ ਰਵਾਨਾ ਹੋਊਗੀ ਜਾਂ ਜੋ ਵੀ ਪ੍ਰੋਸੈਸ ਹੋਊਗਾ, ਉਹ ਸਾਰਾ ਤੁਹਾਨੂੰ ਅਸੀਂ ਆਪਦੇ ਚੈਨਲ ਰਾਹੀਂ ਦੱਸਦੇ ਰਹਾਂਗੇ, ਤਾਂ ਕਿ ਤੁਹਾਨੂੰ ਅੱਗੇ ਵਾਸਤੇ ਕੋਈ ਦਿੱਕਤ ਨਾ ਆਵੇ, ਸਹੂਲਤ ਹੋਵੇ, ਸੌਖੇ ਤੌਰ 'ਤੇ ਤੁਸੀਂ ਵੀ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਕਰ ਸਕੋ। ਸ਼ੁਰੂ ਦਾ ਪ੍ਰੋਸੈਸ ਪ੍ਰੋਸੈਸ ਹੈ ਜਿਹੜਾ, ਉਹ ਇਹ ਹੁੰਦਾ ਕਿ ਆਪਾਂ ਨੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਪਣੇ ਇਲਾਕੇ ਦੇ ਮੈਂਬਰ ਹੁੰਦੇ ਨੇ, ਉਹਨਾਂ ਰਾਹੀਂ ਆਪਦੇ ਪਾਸਪੋਰਟ ਇੱਕ ਲਿਸਟ ਬਣਾ ਕੇ ਕਾਗਜ਼ ਦੇ ਉੱਪਰ ਸਾਰੇ ਮੈਂਬਰਾਂ ਦੀ, ਉਹਨਾਂ ਦੇ ਫੋਨ ਨੰਬਰ ਲਿਖ ਕੇ ਪਾਸਪੋਰਟਾਂ ਦੇ ਨਾਲ ਉਹ ਲਿਸਟ ਦੇ ਦੇਣੀ ਹੈ। ਪਾਸਪੋਰਟ ਤੁਹਾਡੇ ਅੰਮ੍ਰਿਤਸਰ ਪਹੁੰਚ ਜਾਣਗੇ ਦਫ਼ਤਰ ਦੇ ਵਿੱਚ। ਉੱਥੋਂ ਇੱਕ ਡੇਢ ਮਹੀਨੇ ਬਾਅਦ ਤੁਹਾਨੂੰ ਇਸ ਤਰ੍ਹਾਂ ਦੀਆਂ ਚਿੱਠੀਆਂ ਆਉਂਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਸ ਚਿੱਠੀ ਦੇ ਵਿੱਚ ਸਾਰਾ ਟਾਈਮ ਟੇਬਲ, ਸਾਰੇ ਫੋਨ ਨੰਬਰ, ਕਿਹਨਾਂ ਨਾਲ ਆਪਾਂ ਗੱਲ ਕਰਨੀ ਹੈ, ਕਦੋਂ ਗੱਲ ਕਰਨੀ ਹੈ, ਉਹ ਸਾਰਾ ਦੱਸਿਆ ਹੁੰਦਾ ਹੈ। ਉਸ ਤੋਂ ਬਾਅਦ ਤੁਹਾਡੀ ਥਾਣੇ ਦੇ ਵਿੱਚ ਪੁਲਿਸ ਵੈਰੀਫਿਕੇਸ਼ਨ ਆਉਂਦੀ ਹੈ। ਉਹ ਵੈਰੀਫਿਕੇਸ਼ਨ ਤੁਸੀਂ ਦੋ ਬੰਦੇ ਨਾਲ ਲੈ ਕੇ ਜਾਣੇ ਨੇ ਮੋਹਤਬਾਰ ਪਿੰਡ ਦੇ, ਆਧਾਰ ਕਾਰਡਾਂ ਸਮੇਤ, ਅਤੇ ਉੱਥੇ ਜਾ ਕੇ ਉਹ ਪੁਲਿਸ ਵੈਰੀਫਿਕੇਸ਼ਨ ਤੁਸੀਂ ਕਰਾ ਲੈਣੀ ਹੈ। ਅਤੇ ਨਾਲ ਹੀ ਤੁਹਾਡੇ ਇਲਾਕੇ ਦੇ ਉਸ ਦਫ਼ਤਰ ਦੇ ਵਿੱਚ, ਜਿਵੇਂ ਸਾਡਾ ਸੰਗਰੂਰ ਹੈ, ਸੰਗਰੂਰ ਦੇ ਵਿੱਚ ਗੁਰਦੁਆਰਾ ਸ਼੍ਰੀ ਨਾਨਕੀਆਣਾ ਸਾਹਿਬ ਸੰਗਰੂਰ, ਉੱਥੇ ਸਾਡੇ ਜ਼ਿਲ੍ਹੇ ਦੇ ਸੰਗਤ ਆਪਦੀ ਫੀਸ ਭਰਦੀ ਹੈ। ਜਦੋਂ ਤੁਹਾਡਾ ਲਿਸਟ ਆ ਜਾਂਦੀ ਹੈ, ਚਿੱਠੀਆਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਤੁਸੀਂ ਉੱਥੇ ਜਾ ਕੇ ਪੰਜ ਸੌ ਰੁਪਈਆ ਫੀਸ ਜਮ੍ਹਾਂ ਕਰਨੀ ਹੁੰਦੀ ਹੈ ਅਤੇ ਨਾਲ ਤਿੰਨ ਫੋਟੋਆਂ ਅਤੇ ਹੋਰ ਕੀ ਕੀ ਡਾਕੂਮੈਂਟ ਲੱਗੇਗਾ। ਇਹ ਅਸੀਂ ਹੁਣ ਤੁਰ ਰਹੇ ਹਾਂ ਗੁਰਦੁਆਰਾ ਸਾਹਿਬ ਨਾਨਕੀਆਣਾ ਸਾਹਿਬ ਕਨੀ ਨੂੰ ਸੰਗਤ, ਅਤੇ ਉੱਥੇ ਜਾ ਕੇ ਕਿਸ ਤਰ੍ਹਾਂ ਕੀ ਕੀ ਕਰਨਾ ਹੈ, ਉਹ ਸਾਰਾ ਮੈਂ ਤੁਹਾਨੂੰ ਟਾਈਮ ਟੂ ਟਾਈਮ ਦੱਸਦਾ ਰਹੂੰਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਹਰੀਕਾ ਟਰੈਵਲਰ। ਉਮੀਦ ਹੈ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਤੁਹਾਨੂੰ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਆਪਣੇ ਚੈਨਲ ਰਾਹੀਂ ਕਰਵਾਵਾਂਗੇ। ਅਰਦਾਸ ਕਰਨੀ, ਗੁਰੂ ਮਹਾਰਾਜ ਅੱਗੇ ਬੇਨਤੀ ਕਰਨੀ ਕਿ ਵੀਜ਼ੇ ਲੰਘ ਜਾਣ ਸੰਗਤ ਦੇ ਅਤੇ ਸਾਡੇ ਸਾਰੇ ਅੱਠ ਬੰਦੇ ਆ, ਅਸੀਂ ਅੱਠਾਂ ਦੇ ਵੀਜ਼ੇ ਲੱਗ ਜਾਣ, ਤਾਂ ਕਿ ਕੋਈ ਵੀ ਪਿੱਛੇ ਕਿਸੇ ਦਾ ਮਨ ਮਹਿਸੂਸ ਨਾ ਹੋਵੇ, ਕੋਈ ਇਹ ਨਾ ਕਹੇ ਵੀ ਮੈਂ ਰਹਿ ਗਿਆ ਸੰਗਤ 'ਚੋਂ, ਹੈ ਨਾ। ਤਾਂ ਚਲੋ ਚੱਲਦੇ ਹਾਂ ਫਿਰ ਅੱਗੇ, ਚੱਲ ਕੇ ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਹਾਂ, ਕਿਵੇਂ ਫਾਰਮ ਭਰਨਾ, ਕਿਹੜੇ ਸਾਈਜ਼ ਦੀ ਫੋਟੋ ਲੱਗਣੀ ਹੈ, ਕੀ ਕੀ ਡਾਕੂਮੈਂਟ ਲੈਂਦੇ ਨੇ ਉਹ।
ਗੁਰਦੁਆਰਾ ਸਾਹਿਬ ਵਾਲੇ ਦਫ਼ਤਰ ਵਾਲੇ। ਤਾਂ ਇਹ ਸਾਰੀ ਗੱਲ ਆਪਾਂ ਜਾ ਕੇ ਕਰਦੇ ਹਾਂ ਜੀ। ਅਸੀਂ ਪਹੁੰਚ ਗਏ ਆਂਗੇ ਹੁਣ ਗੁਰਦੁਆਰਾ ਸ੍ਰੀ ਨਾਨਕੀਆਣਾ ਸਾਹਿਬ ਸੰਗਰੂਰ ਵਿਖੇ, ਅਤੇ ਫਿਲਹਾਲ ਹਾਲੇ ਤੱਕ ਟੀਮ ਆਈ ਨਹੀਂ ਹੈਗੀ ਜਿਨ੍ਹਾਂ ਨੇ ਸਾਤੋਂ ਡਾਕੂਮੈਂਟ ਕਲੈਕਟ ਕਰਨੇ ਨੇ। ਗਿਆਰਾਂ ਵਜੇ ਦਾ ਟਾਈਮ ਉਹਨਾਂ ਦਾ ਆਉਣ ਦਾ। ਗਿਆਰਾਂ ਵਜੇ ਉਹ ਸਰਾਂ ਦੇ ਆਫਿਸ ਦੇ ਵਿੱਚ ਆਉਣਗੇ ਅਤੇ ਉੱਥੇ ਫਿਰ ਅਸੀਂ ਉਹਨਾਂ ਨੂੰ ਮਿਲ ਕੇ ਆਪਦੇ ਡਾਕੂਮੈਂਟ ਵਗੈਰਾ ਉਹਨਾਂ ਨੂੰ ਦੇਣੇ ਨੇ। ਫੋਟੋਆਂ ਦਾ ਸਾਈਜ਼ ਹਾਲੇ ਤੱਕ ਕਲੀਅਰ ਨਹੀਂ ਹੋਇਆ ਵੀ ਕਿਹੜਾ ਸਾਈਜ਼ ਆਪਾਂ ਨੇ ਫੋਟੋ ਦਾ ਲੱਗਣਾ। ਉਹ ਜਿਵੇਂ ਹੀ ਗੱਲ ਕਲੀਅਰ ਹੁੰਦੀ ਹੈ, ਅਸੀਂ ਵੀ ਫੋਟੋਆਂ ਕਰਵਾਵਾਂਗੇ, ਉਸੇ ਤਰ੍ਹਾਂ ਤੁਹਾਨੂੰ ਦੱਸ ਦਾਂਗੇ ਕਿਹੜੇ ਸਾਈਜ਼ ਦੀਆਂ ਤਿੰਨ ਫੋਟੋਆਂ ਚਾਹੀਦੀਆਂ ਨੇ, ਕਿਹੜੇ ਸਾਈਜ਼ ਦੀਆਂ ਚਾਹੀਦੀਆਂ। ਲਓ ਜੀ, ਆਪਣਾ ਸੰਗਰੂਰ ਨਾਨਕੀਆਣਾ ਸਾਹਿਬ ਜੋ ਡਾਕੂਮੈਂਟ ਦੇਣੇ ਸੀਗੇ ਉਹ ਕੰਮ ਹੋ ਗਿਆ। ਡਾਕੂਮੈਂਟ 'ਚ ਕੀ ਕੀ ਹੋਇਆ, ਉਹਦੇ ਵਿੱਚ ਉਹਨਾਂ ਨੇ ਤਿੰਨ ਪਾਸਪੋਰਟ ਸਾਈਜ਼ ਫੋਟੋਆਂ ਲਈਆਂ ਨੇ, ਜਿਹੜੀਆਂ ਕਿ ਵਾਈਟ ਚਿੱਟੇ ਪਰਦੇ ਦੇ ਵਿੱਚ ਸਨ ਅਤੇ ਕੋਈ ਖਾਸ ਸਾਈਜ਼ ਨਹੀਂ ਸੀਗਾ ਉਹਦਾ। ਜਿਵੇਂ ਆਪਾਂ ਕਹਿੰਦੇ ਹਾਂ ਜੀ ਪੈਂਤੀ ਪੰਤਾਲੀ ਦਾ ਸਾਈਜ਼ ਲੱਗਦਾ ਆਮ ਵੀਜ਼ਿਆਂ 'ਤੇ, ਤਾਂ ਇਸ ਵੀਜ਼ੇ ਦੇ ਵਿੱਚ ਨੋਰਮਲ ਪਾਸਪੋਰਟ ਸਾਈਜ਼ ਫੋਟੋ ਲੱਗੀ ਹੈ। ਅਤੇ ਸਾਤੋਂ ਉਹਨਾਂ ਨੇ ਸਾਈਨ ਕਰਨ ਵਾਲਿਆਂ ਤੋਂ ਸਾਈਨ ਕਰਾ ਲਿਆ, ਅੰਗੂਠੇ ਲਾਉਣ ਵਾਲਿਆਂ ਤੋਂ ਅੰਗੂਠੇ ਲਵਾ ਲਏ। ਉਸ ਤੋਂ ਬਾਅਦ ਅਸੀਂ ਗਏ ਪੁਲਿਸ ਵੈਰੀਫਿਕੇਸ਼ਨ ਵਾਸਤੇ। ਕਿਸੇ ਦੀ ਪਹਿਲਾਂ ਹੋ ਜਾਂਦੀ ਹੈ ਵੈਰੀਫਿਕੇਸ਼ਨ, ਕਿਸੇ ਦੀ ਬਾਅਦ 'ਚ ਹੁੰਦੀ ਹੈ। ਸਾਡੀ ਵੈਰੀਫਿਕੇਸ਼ਨ ਹਾਲੇ ਤੱਕ ਹੋਈ ਨਹੀਂ ਸੀ ਕਿਸੇ ਦੀ ਵੀ, ਤਾਂ ਅਸੀਂ ਸਾਡੇ ਸੰਬੰਧਿਤ ਥਾਣੇ ਦੇ ਵਿੱਚ ਗਏ। ਉੱਥੇ ਉਹਨਾਂ ਨੇ ਸਾਡੇ ਪਾਸਪੋਰਟ ਦੀ ਇੱਕ ਫੋਟੋ ਕਾਪੀ, ਪੈਨ ਕਾਰਡ ਦੀ ਇੱਕ ਫੋਟੋ ਕਾਪੀ, ਆਧਾਰ ਕਾਰਡ ਦੀ ਇੱਕ ਫੋਟੋ ਕਾਪੀ, ਤਿੰਨੇ ਲਈਆਂ, ਨਾਲ ਦੋ ਗਵਾਹ, ਉਹ ਚਾਹੇ ਸਾਈਨ ਵਾਲਾ ਹੋਵੇ ਚਾਹੇ ਅੰਗੂਠੇ ਵਾਲਾ ਹੋਵੇ, ਆਪਦਾ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਜਾਵੇ। ਇਹ ਹੁੰਦੀ ਹੈ ਵੈਰੀਫਿਕੇਸ਼ਨ। ਜੇ ਤੁਸੀਂ ਜਥੇ 'ਚ ਜਾ ਰਹੇ ਹੋ ਤਾਂ ਤੁਸੀਂ ਇੱਕ ਦੂਜੇ ਦੀ ਗਵਾਹੀ ਪਾ ਸਕਦੇ ਹੋ। ਇੱਕ ਵਾਰੀ ਮੈਂ ਫੇਰ ਕਲੀਅਰ ਕਰਦਾ ਸ਼ੁਰੂ ਤੋਂ ਐਂਡ ਤੱਕ। ਸਭ ਤੋਂ ਪਹਿਲਾਂ ਅਸੀਂ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਇਹ ਡੇਟਾਂ ਅਨਾਉਂਸ ਹੁੰਦੀਆਂ ਹੁੰਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਤੁਸੀਂ ਕਿਸ ਡੇਟ ਤੋਂ ਕਿਸ ਡੇਟ ਦੇ ਵਿੱਚ pakistan de gurudham di yatra 'ਤੇ ਜਾਣ ਦੇ ਲਈ ਆਪਣੇ ਪਾਸਪੋਰਟ ਜਮ੍ਹਾਂ ਕਰਾਉਣੇ ਨੇ। ਇਸ ਵਾਰ ਇੱਕ ਮਾਰਚ ਦੋ ਹਜ਼ਾਰ ਚੌਵੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਦਿੱਤਾ ਗਿਆ ਸੀ। ਅਸੀਂ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਸਾਡੇ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੇ ਰਾਹੀਂ ਆਪਣੇ ਪਾਸਪੋਰਟ ਭੇਜ ਦਿੱਤੇ। ਉਹਦਾ ਪ੍ਰੋਸੈਸ ਇਹ ਹੁੰਦਾ ਹੈ ਕਿ ਪਹਿਲਾਂ ਤੁਸੀਂ ਇੱਕ ਸਾਫ਼ ਪੇਜ ਦੇ ਉੱਪਰ ਸਾਰੇ ਜਿੰਨਾ ਤੁਹਾਡਾ ਜਥਾ ਹੈਗਾ, ਦੋ ਜਣੇ, ਦਸ ਜਣੇ, ਪੰਜਾਹ ਜਣੇ, ਜੋ ਵੀ ਤੁਹਾਡਾ ਜਥਾ ਹੈ, ਉਹਨਾਂ ਦੀ ਲਿਸਟ ਬਣਾ ਲਓ। ਨੰਬਰ ਇੱਕ ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਵਾਸੀ ਇੱਥੋਂ ਦਾ, ਨੰਬਰ ਦੋ ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਵਾਸੀ ਇੱਥੋਂ ਦਾ। ਠੀਕ ਹੈ ਜੀ, ਇਸ ਤਰ੍ਹਾਂ ਲਿਸਟ ਬਣ ਗਈ ਸਾਰਿਆਂ ਦੀ। ਉਹਨੂੰ ਆਪਦੇ ਓਰੀਜਨਲ ਪਾਸਪੋਰਟ ਦੇ ਨਾਲ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੇ ਰਾਹੀਂ, ਉਹਨਾਂ ਦੀ ਰਿਕਮੈਂਡੇਸ਼ਨ ਲੈਟਰ ਰਾਹੀਂ ਆਪਣਾ ਅੰਮ੍ਰਿਤਸਰ ਸਾਹਿਬ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣੇ ਹੁੰਦੇ ਨੇ। ਤੁਸੀਂ ਨਹੀਂ ਕਰਾਉਣੇ, ਉਹ ਮੈਂਬਰ ਸਾਹਿਬ ਆਪੇ ਜਮ੍ਹਾਂ ਕਰਾ ਦੇਣਗੇ। ਉਹਨਾਂ ਦੀ ਸਿਫਾਰਸ਼ ਬਿਨਾਂ, ਯਾਨੀ ਉਹਨਾਂ ਦੇ ਸਾਈਨਾਂ ਬਿਨਾਂ, ਜੋ ਤੁਹਾਡੇ ਪਿੰਡਾਂ ਦੇ ਵਿੱਚ ਮੈਂਬਰ ਸੰਬੰਧਿਤ ਹੈ ਸ਼੍ਰੋਮਣੀ ਕਮੇਟੀ ਕਨੀਓ, ਉਹਨਾਂ ਦੇ ਸਾਈਨਾਂ ਬਿਨਾਂ, ਉਹਨਾਂ ਦੀ ਰਿਕਮੈਂਡ ਕਰੇ ਬਿਨਾਂ ਤੁਹਾਡਾ ਨਾਮ ਅੱਗੇ ਪੈਂਦਾ ਨਹੀਂ ਹੈਗਾ। ਇਹ ਜ਼ਰੂਰੀ ਹੈਗਾ। ਜਦੋਂ ਪਾਸਪੋਰਟ ਤੁਸੀਂ ਹੈਂਡਓਵਰ ਕਰਦੇ ਹੋਗੇ ਤਾਂ ਉਦੋਂ ਪਹਿਲਾਂ ਉਹਦੀਆਂ ਦੋ ਤਿੰਨ ਫੋਟੋ ਸਟੇਟਾਂ ਕਰਕੇ ਰੱਖ ਲਓ। ਇੱਕ ਤਾਂ ਥਾਣੇ 'ਚ ਲੋੜ ਪੈਣੀ ਹੈ, ਬਾਈ ਦੀ ਵੇ ਪਾਸਪੋਰਟ ਗੁੰਮ ਹੋ ਜੇ ਕਰ ਜੇ ਤਾਂ ਤੁਹਾਨੂੰ ਦੁਬਾਰੇ ਕਢਵਾਉਣ ਦੇ ਵਿੱਚ ਆਸਾਨੀ ਹੋ ਸਕਦੀ ਹੈ, ਹੈ ਨਾ। ਚਲੋ ਇਹ ਪ੍ਰੋਸੈਸ ਹੋ ਗਿਆ, ਆਪਾਂ ਨੇ ਹੈਂਡਓਵਰ ਕਰਤੇ ਪਾਸਪੋਰਟ ਤੇ ਉਹ ਅੰਮ੍ਰਿਤਸਰ ਪਹੁੰਚ ਗਏ। ਉਦੋਂ ਬਾਅਦ 'ਚ ਹੁਣ ਸਾਨੂੰ ਪੰਜਵੇਂ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਚਿੱਠੀਆਂ ਆ ਗਈਆਂ, ਜੋ ਮੈਂ ਪਹਿਲਾਂ ਤੁਹਾਨੂੰ ਲਿਖਾ ਕੇ ਹਟਿਆ। ਉਸ ਚਿੱਠੀ ਦੇ ਵਿੱਚ ਸਾਰਾ ਡਾਟਾ ਲਿਖਿਆ ਹੋਇਆ ਹੈਗਾ, ਕਿਸ ਨਾਲ ਗੱਲ ਕਰਨੀ ਹੈ, ਕਦੋਂ ਗੱਲ ਕਰਨੀ ਹੈ, ਕੀ ਲੈ ਕੇ ਜਾਣਾ ਹੈ, ਕੀ ਨਹੀਂ ਲੈ ਕੇ ਜਾਣਾ, ਹੈ ਨਾ। ਤਾਂ ਅੱਜ ਦੀ ਸਾਡੀ ਨੌ ਮਈ ਦੀ ਡੇਟ ਦਿੱਤੀ ਗਈ ਸੀ ਗੁਰਦੁਆਰਾ ਨਾਨਕੀਆਣਾ ਸਾਹਿਬ ਸੰਗਰੂਰ ਵਿਖੇ ਪਹੁੰਚ ਕੇ ਆਪਣੀ ਤਿੰਨ ਫੋਟੋਆਂ ਅਤੇ ਉੱਥੇ ਜੋ ਫਾਰਮ ਦਿੱਤਾ ਗਿਆ ਉਹਦੇ ਉੱਪਰ ਸਾਈਨ ਕਰਨ ਬਾਰੇ। ਅਸੀਂ ਸਾਰੇ ਇਕੱਠੇ ਹੋ ਕੇ ਗਏ, ਉੱਥੇ ਹੋਰ ਵੀ ਸੰਗਤ ਆਈ ਹੋਈ ਸੀ। ਸੰਗਰੂਰ ਦੇ ਇਸ ਵਾਰ ਤੀਹ ਬੰਦਿਆਂ ਨੇ ਅਪਲਾਈ ਕੀਤਾ ਹੈਗਾ ਜੂਨ ਦੇ ਵਿੱਚ ਜਾਣ ਦੇ ਲਈ।